ਕੀ ਨਾਮ ਆਪ ਜੀ ਦਾ?
ਮੇਰਾ ਨਾਮ ਪਰਮਜੀਤ ਕੌਰ ਹੈ।
ਪਰਮਜੀਤ ਜੀ, ਸਾਹਿਬ ਸਿੰਘ ਜੀ ਦੇ ਤੁਹਾਡੇ ਇੱਥੇ ਕੀ ਲੱਗਦੇ ਆ ਤੁਹਾਡੇ?
ਉਹ ਮੇਰੇ ਦਿਓਰ ਲੱਗਦੇ ਨੇ।
ਦੇਵਰ ਲੱਗਦੇ ਆ।
ਹਾਂਜੀ।
ਤੇ ਇਹ ਤੁਸੀਂ ਜਾਂਦੇ ਸੀ ਇੱਥੇ Dhadrianwala ਪਰਮੇਸ਼ਰ ਦਵਾਰ?
ਹਾਂਜੀ, ਅਸੀਂ ਤਾਂ ਬਹੁਤ ਦੇਰ ਤੋਂ ਮੰਨਦੇ ਸੀਗੇ, ਬਹੁਤ ਜਾਣਾ ਆਉਣ ਸੀ ਸਾਡਾ, ਹਰ ਆਲੇ ਦੁਆਲੇ ਦੀਵਾਨ ਲੱਗਦੇ ਸੀ ਪਿੰਡਾਂ 'ਚ, ਸਾਰੇ ਥਾਵਾਂ 'ਤੇ ਜਾਂਦੇ ਸੀਗੇ।
ਤੇ ਕਿਸ ਤਰ੍ਹਾਂ ਦਾ ਪ੍ਰਚਾਰ, ਸਤਸੰਗ, ਕੀਰਤਨ ਕਰਦੇ ਸੀ?
ਬਹੁਤ ਵਧੀਆ ਕਰਦੇ ਸੀ। ਪਹਿਲਾਂ ਤਾਂ ਬਹੁਤ ਸੋਹਣੀਆਂ ਵੀ ਗੁਰੂਆਂ ਦੀਆਂ ਦੱਸਦੇ ਸੀ, ਕਥਾ ਕਹਾਣੀਆਂ ਦੱਸਦੇ ਹੁੰਦੇ ਸੀਗੇ। ਅਸੀਂ ਕਾਫੀ ਦੇਰ ਤੋਂ ਹੁਣ ਵੀ ਨਹੀਂ ਜਾ ਸਕਦੇ, ਛੋਟੇ ਬੱਚੇ ਸੀਗੇ, ਫਿਰ ਨਹੀਂ ਜਾ ਸਕੇ। ਮੈਂ ਤਾਂ ਹਟ ਗਈ ਸੀ ਜਾਣੋਂ।
ਤੇ ਸਾਹਿਬ ਸਿੰਘ ਜੀ ਕਿੰਨੇ ਟਾਈਮ ਤੋਂ ਤੁਹਾਡੇ ਸੰਪਰਕ 'ਚ ਨਹੀਂ ਹੈ? ਕੋਈ ਗੱਲਬਾਤ ਤੁਹਾਡੇ ਨਾਲ ਕਰਦੇ ਹੈ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਕੇਸ ਦਾ ਹੀ ਪਤਾ ਵੀ ਕਦੋਂ ਉਹਨੇ ਪਾਇਆ, ਕਦੋਂ ਨਹੀਂ।
ਉਹਨੇ ਕੋਈ ਕੇਸ ਪਾਇਆ ਹੈ ਬਾਬੇ ਜੀ ਦੇ?
ਸੁਣਿਆ ਅਸੀਂ ਵੀ ਖਬਰਾਂ 'ਚ ਹੀ ਸੁਣਿਆ, ਸਾਨੂੰ ਖਬਰਾਂ 'ਚ ਹੀ ਪਤਾ ਲੱਗਾ, ਸਾਨੂੰ ਨਹੀਂ ਪਤਾ ਹੈਗਾ, ਨਾ ਸਾਡੀ ਕਦੇ ਕੋਈ ਗੱਲਬਾਤ ਹੋਈ ਉਹਨਾਂ ਨਾਲ, ਨਾ ਕੋਈ ਆਉਣ ਜਾਣ ਹੈ।
ਤੇ ਸਾਹਿਬ ਸਿੰਘ ਦੀ ਭੈਣਾਂ ਕਿੰਨੀ ਕੁ ਹੈ ਜਿਹੜੀ, ਮਤਲਬ ਕਿੰਨੀ ਕੁ ਭੈਣ ਸੀ ਇਹਨਾਂ ਦੀ?
ਪੰਜ ਭੈਣਾਂ ਸੀਗੀਆਂ।
ਪੰਜ ਭੈਣਾਂ ਕਿੱਥੇ ਕਿੱਥੇ ਸੀ?
ਹਾਂਜੀ। ਇੱਕ ਤਾਂ ਦੋ ਤੇ ਸਮਾਣੇ 'ਚ ਹੀ ਨੇ, ਮਾਜਰੀ 'ਚ ਹੀ ਨੇ। ਇੱਕ ਇੱਥੇ ਜੀਮਗੜ੍ਹ ਹੈ, ਇੱਕ ਟੋਹਾਣੇ ਵੱਲ ਹੈ। ਇੱਕ ਇਹ ਛੋਟੀ ਸੀਗੀ, ਇਹ ਕਾਫੀ ਜਾਂਦੀ ਸੀ ਗੁਰਬਾਣੀ ਦਾ ਵੀ ਬਾਣੀ ਬੂਣੀ ਵਾਹਵਾ ਪੜ੍ਹਦੀ ਸੀ।
ਇਹ ਇਸ ਦਾ ਕੀ ਨਾਮ ਸੀ ਜਿਹੜੀ ਉੱਥੇ ਜਾਂਦੀ ਸੀ ਨਾਲ ਉੱਥੇ ਡੇਰੇ?
ਇਹਦਾ ਨਾਂ ਰਮਨਜੀਤ ਕੌਰ ਸੀ, ਰਮਨਦੀਪ, ਰਮਨਜੀਤ ਸੀ ਉਹਦਾ, ਰਮਨਦੀਪ ਸੀ, ਇੱਦਾਂ ਦੇ ਨਾਂ ਸੀਗਾ ਕੋਈ।
ਹੈ ਜੀ, ਰਮਨਜੀਤ। ਤੇ ਅਨਮੈਰਿਡ ਸੀ ਇਹ?
ਹਾਂਜੀ।
ਤੇ ਇਹਦੀ ਡੈਥ ਹੋ ਗਈ ਸੀ ਉੱਥੇ?
ਹਾਂਜੀ।
ਕੀ ਕਾਰਨ ਲੱਗਿਆ, ਪਤਾ ਲੱਗਿਆ ਤੁਹਾਨੂੰ ਉਸ ਟਾਈਮ?
ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਾ। ਭੈਣ ਕੋਲ ਰਹਿੰਦੇ ਸੀ ਇੱਥੇ ਸਮਾਣੇ ਹੀ, ਇੱਥੋਂ ਹੀ ਗਏ ਸੀ ਉੱਥੇ, ਤੇ ਸਾਨੂੰ ਤਾਂ ਬਾਅਦ 'ਚ ਪਤਾ ਲੱਗਾ ਵੀ ਜਦੋਂ ਡੈਥ ਹੋਈ ਉਹਦੀ।
ਹੂੰ ਹੂੰ।
ਹਾਂਜੀ, ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਕੀ ਨਹੀਂ।
ਫਿਰ ਸੰਸਕਾਰ ਸਮਾਣੇ ਕੀਤਾ ਸੀ ਇਹਦੇ ਲਿਆ ਕੇ ਉਹਨੇ?
ਹਾਂਜੀ, ਪਿੰਡ ਕੀਤਾ ਸੀ, ਮਹਿਮੂਦਪੁਰ ਪਿੰਡ ਹੈ।
ਅੱਛਾ, ਮਹਿਮੂਦਪੁਰ ਰਹਿੰਦੇ ਸੀ ਉਸ ਟਾਈਮ ਇਹ।
ਹਾਂਜੀ, ਉੱਥੇ ਕੀਤਾ ਸੀ।
ਹੁਣ ਤੁਹਾਡਾ ਕੋਈ ਸੰਪਰਕ ਨਹੀਂ ਹੈ?
ਨਹੀਂ ਜੀ, ਕੋਈ ਸੰਪਰਕ ਨਹੀਂ।
ਤੇ ਡੇਰੇ ਵੀ ਨਹੀਂ ਜਾਂਦੇ ਫਿਰ ਉੱਥੇ ਪਰਮੇਸ਼ਰ ਦਵਾਰ?
ਨਹੀਂ ਜੀ, ਨਹੀਂ, ਜਾ ਹੀ ਨਹੀਂ ਸਕਦੇ, ਹੁਣ ਬੱਚਿਆਂ ਵਿੱਚ ਰੁੱਝ ਗਏ ਹਾਂ ਅਸੀਂ, ਛੋਟੇ ਛੋਟੇ ਬੱਚੇ ਨੇ, ਪੋਤਰੇ ਪਾਤਰੇ।
ਤੇ ਸਾਹਿਬ ਸਿੰਘ ਦੋ ਭਾਈ ਹੈ?
ਹਾਂਜੀ, ਤਿੰਨ ਸੀ, ਇੱਕ ਦੀ ਡੈਥ ਹੋ ਗਈ ਹੈ ਤੇ ਦੋ ਨੇ ਹੁਣੇ।
ਇੱਕ ਤੁਹਾਡੇ ਮਤਲਬ ਮੰਨ ਲਓ ਫਤਿਹ ਸਿੰਘ ਜੀ ਹੈ।
ਪਤੀ ਫਤਿਹ ਸਿੰਘ। ਹਾਂਜੀ।
ਇਹ ਮਿਲਟਰੀ 'ਚ ਸੀ?
ਹਾਂਜੀ, ਮਿਲਟਰੀ 'ਚ ਸੀ।
ਇਹ ਕੀ ਕੰਮ ਕਰ ਰਹੇ ਇਸ ਟਾਈਮ?
ਹੁਣ ਆਪਣਾ ਟੈਂਪੂ ਚਲਾਉਂਦੇ ਨੇ, ਗੱਡੀ ਚਲਾਉਂਦੇ ਨੇ। ਬਾਕੀ ਸਾਡਾ ਹੁਣ ਕੋਈ ਲੈਣ ਦੇਣ ਨਹੀਂ ਹੈਗਾ, ਉਹ ਮੁੰਡਾ ਹੀ ਜਾਣੇ, ਉਹਨੂੰ ਹੀ ਪਤਾ ਵੀ ਕੇਸ ਦਾ, ਸਾਨੂੰ ਕੋਈ ਪਤਾ ਨਹੀਂ ਹੈਗਾ ਜਿਹਨੇ ਕੀਤਾ।
ਠੀਕ। ਸਾਹਿਬ ਸਿੰਘ ਨੇ ਕੀਤਾ ਸੀ?
ਹਾਂਜੀ, ਉਹਨੇ ਕੀਤਾ, ਸਾਨੂੰ ਨਹੀਂ ਪਤਾ, ਅਸੀਂ ਤਾਂ ਖਬਰਾਂ 'ਚ ਹੀ ਸੁਣਿਆ।
ਹੂੰ।
ਬਸ।
ਨਹੀਂ, ਜਿਹੜੇ ਬਾਬਾ ਜੀ ਦੇ ਜਿਸ ਤਰ੍ਹਾਂ ਆਰੋਪ ਲਾਏ ਇਸ ਨੇ ਭਰਾ ਨੇ ਤੁਹਾਡੇ, ਮਤਲਬ ਦੇਵਰ ਨੇ, ਵੀ ਇਹ ਹੋਇਆ ਜੀ, ਇਹ ਗੱਲਾਂ ਜਿਹੜੀ ਹੋਈਆਂ, ਇਹ ਮਤਲਬ ਤੁਸੀਂ ਮਤਲਬ ਬਾਬਾ ਜੀ ਬਾਰੇ ਕੋਈ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ। ਅਸੀਂ ਨਹੀਂ ਸੀ ਇੱਦਾਂ ਦੀ ਤਾਂ ਕਦੇ ਕੋਈ ਗੱਲ ਸੁਣੀ ਨਹੀਂ ਸੀ ਹੈਗੀ।
ਤੁਸੀਂ ਨੇ ਆਪਣੇ ਸੁਣਿਆ ਉੱਥੇ ਕਦੀ?
ਨਹੀਂ, ਕਦੇ ਨਹੀਂ ਸੁਣਿਆ। ਅਸੀਂ ਕਾਫੀ ਮੰਨਦੇ ਰਹੇ ਹਾਂ ਪਹਿਲਾਂ, ਬਾਅਦ ਵਿੱਚ ਬੱਚਿਆਂ ਬੁੱਚਿਆਂ ਵਿੱਚ ਪੈ ਗਏ ਵੀ ਛੋਟੇ ਬੱਚੇ ਸੀ, ਫਿਰ ਮੈਂ ਨਹੀਂ ਜਾ ਸਕੀ।
ਹੂੰ।
ਇਹ ਬਾਹਰ ਮਿਲਟਰੀ 'ਚ ਰਹਿੰਦੇ ਸੀ, ਮੈਂ ਘਰ ਆਪਣੇ ਬਾਲ ਬੱਚੇ ਸਾਂਭਦੀ ਸੀਗੀ ਅਤੇ ਮੈਂ ਨਹੀਂ ਜਾ ਸਕੀ ਉਹ ਤੋਂ ਬਾਅਦ।
ਠੀਕ।
ਬਾਕੀ ਇਹਨਾਂ ਨੂੰ ਪਤਾ ਹੋਵੇ ਸਭ ਕੁਛ, ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ।
ਜੀ।
ਮੇਰਾ ਨਾਮ ਫਤਿਹ ਸਿੰਘ ਜੀ।
ਹਾਂ, ਫਤਿਹ ਸਿੰਘ, ਤੁਹਾਡੇ ਭਾਈ ਦਾ ਨਾਮ?
ਸਾਹਿਬ ਸਿੰਘ ਜੀ।
ਹਾਂ, ਜਿਹੜਾ ਸਾਹਿਬ ਸਿੰਘ ਜੀ ਹੈ, ਇਹ ਕਿੱਥੇ ਰਹਿੰਦੇ ਹੈ ਇਸ ਟਾਈਮ?
ਉਹ ਸਾਨੂੰ ਇੱਕ ਮਹੀਨਾ ਹੋ ਗਿਆ ਜੀ, ਆਪਣਾ ਫੋਨ 'ਤੇ ਸੰਪਰਕ ਨਹੀਂ ਹੋ ਰਿਹਾ ਜੀ। ਬਾਹਰ ਹੀ ਉਹ ਕੰਮਕਾਰ ਕਰਦਾ ਸੀਗਾ ਪ੍ਰਾਈਵੇਟ ਹੀ ਜੀ, ਉੱਥੇ ਰਹਿੰਦਾ ਉਹ ਬਾਹਰ ਹੀ, ਪਤਾ ਨਹੀਂ ਹੈਗਾ ਜੀ।
ਤੇ ਪਹਿਲਾਂ ਕਿੱਥੇ ਰਹਿੰਦੇ ਸੀ ਇਹ?
ਪਹਿਲਾਂ ਸਮਾਣੇ ਰਹਿੰਦਾ ਸੀਗਾ।
ਅੱਛਾ।
ਰਹਿੰਦਾ ਘਰ ਰਿਹਾਇਸ਼ ਤਾਂ ਸਮਾਣੇ ਹੀ ਹੈ ਇਹਦੀ ਵੀ।
ਤੇ ਬਾਬੇ ਤੇ ਕੇਸ ਹੀ ਨਹੀਂ ਪਾਇਆ?
ਹਾਂਜੀ, ਉਹਨੇ ਪਾਇਆ ਜੀ।
ਇੱਕ ਤੁਹਾਡੀ ਫਿਰ ਇਸਕੀ ਭੈਣ ਸੀ, ਕਿਆ ਨਾਮ ਹੈ, ਜਿਹੜੀ ਉੱਥੇ ਜਿਸਕੀ ਡੈਥ ਹੋਈ ਸੀ?
ਹਾਂਜੀ, ਉਹ ਇੱਥੇ ਨੇ।
ਉਹਦਾ ਕੀ ਨਾਮ ਸੀ ਜਿਹੜੀ ਡੈਥ ਉੱਥੇ ਹੋਈ ਹੈ ਉਹਦੀ?
ਰਮਨਦੀਪ ਕੌਰ ਜੀ।
ਉਹਦੀ ਕਿੰਨੀ ਕੁ ਉਮਰ ਸੀ?
27 28 ਸਾਲ ਸੀਗੀ ਜੀ।
ਅੱਛਾ, ਹੁਣ 4 ਮਹੀਨੇ ਤੋਂ ਕੋਈ ਸੰਪਰਕ 'ਚ ਨਹੀਂ ਤੁਹਾਡੇ?
ਨਾ ਜੀ।
ਇੱਥੇ ਕੀ ਕੰਮ ਕਰਦਾ ਸੀ ਪਹਿਲਾਂ?
ਉਹ ਤਾਂ ਪ੍ਰਾਈਵੇਟ ਕੰਮ ਹੀ ਕਰਦਾ ਜੀ ਉਹ, ਕੋਈ ਪਤਾ ਨਹੀਂ ਹੈਗਾ ਉਹਦਾ ਵੀ ਮਤਲਬ ਕਿ ਉਹ ਘਰੋਂ ਬਾਹਰ ਹੀ ਰਹਿੰਦਾ ਜੀ, ਕੋਈ ਪਤਾ ਨਹੀਂ ਹੈਗਾ ਉਹਦਾ ਕੀ ਕਰਦਾ ਕੀ ਨਹੀਂ, ਉਹ ਤਾਂ ਲੁਕ ਛਿਪ ਕੇ ਰਹਿੰਦਾ ਜੀ ਮਤਲਬ।
ਅੱਡੇ ਤੁਹਾਡੇ ਤੋਂ ਅੱਡ ਰਹਿੰਦਾ ਤੁਹਾਡਾ?